ਬਿੱਤੇ ਦਿਨੀ ਕਿਸਾਨ ਆਗੂ ਸਰਬ ਸਿੰਘ ਪੰਦੇ ਦੇ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਜਾਇਜ਼ਾ ਲਿਆ ਗਿਆ ਸੀ ਜਿਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਦਿੱਲੀ ਵੱਲ ਕੂਚ ਕਰਨਗੇ ਜਿਸ ਦੇ ਮੱਦੇਨਜ਼ਰ ਅੱਜ ਜਿਹੜੇ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਕਿ ਉਹ ਦਿੱਲੀ ਵੱਲ روانਾ ਹੋਏ ਨੇ ਮਹਾਪੰਚਾਇਤ ਦੇ ਵਿੱਚ ਉਹ ਸ਼ਾਮਿਲ ਹੋਣਗੇ ਸਾਰਿਆਂ ਨੂੰ ਜਗ੍ਹਾ ਦਿਓ ਭਾਈ ਸਾਹਿਬ ਆਪਣਾ ਨਾਮ ਦੱਸ ਕੇ ਜੀ ਮੈਂ ਜਤਿੰਦਰ ਸਿੰਘ ਛੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਅਮਰਸਰ ਜ਼ਿਲ੍ਹੇ ਚੋਂ ਹਜ਼ਾਰਾਂ ਦੀ ਗਿਣਤੀ ਚ ਕਿਸਾਨ ਜਿਹੜੇ ਆ ਉਹ ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਚ ਸ਼ਾਮਲ ਦੂਜੀਆਂ ਜਥੇਬੰਦੀਆਂ ਦੀ ਗਵਾਈ ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅਮਰਸਰ ਤੋਂ ਜਾਣ ਲਈ ਪਾਰ ਪਾਰ ਤਿਆਰ ਖੜੀਆਂ ਨੇ ਔਰ ਕੱਲ ਨੂੰ ਜਿਹੜੀ ਦਿੱਲੀ ਜਨ ਆਲੀ ਹੋਣੀ ਆ ਉਹਦੇ ਚੋਂ ਪੰਜਾਬ ਚੋਂ ਘੱਟੋ ਘੱਟ 50 ਹਜ਼ਾਰ ਕਿਸਾਨ ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ ਲੱਖਾਂ ਦੀ ਰੈਲੀ ਕੱਲ ਨੂੰ ਜਿਹੜੇ ਆ ਉਹ ਦਿੱਲੀ ਦੇ ਆਮ ਲੀਲਾ ਮੈਦਾਨ ਵਿੱਚ ਹੋਊਗੀ ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਧਿਆ ਕੀਤਾ ਸੀਗਾ ਕਿ ਦਿੱਲੀ 'ਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਰੈਲੀ ਦੀ ਹਲਚਲ ਵੇਖ ਕੇ ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਤੇ ਮਨਜ਼ੂਰੀ ਦਿੱਤੀ ਆ ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਦੇ ਕੇ ਸਰਕਾਰ ਚੁਕੀ ਆ ਨਹੀਂ ਤਾਂ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ ਦੇ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਹੈ ਵੀ ਲੱਗਣਗੇ ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ ਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ ਔਰ ਮਜ਼ਦੂਰਾਂ ਦੇ ਜਿਹੜੇ ਚਾਰ ਕੋਡ ਬਣਾਤੇ ਜਿਨ੍ਹਾਂ ਚ ਉਹਨਾਂ ਦੀ ਦਿਹਾੜੀ 12 ਘੰਟੇ ਦੀ ਕਰਤੀ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦੁੱਤਾ ਇਹ ਸਾਰਾ ਕੁਝ ਰੱਦ ਕਰਾਊਗਾ ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਗਵਾਈ ਟ੍ਰੈਲੀ ਛੱਡ ਕੇ ਟ੍ਰੇਲਾ ਟ੍ਰੇਨਾਂ ਦਾ ਰੁਕ ਕਿਉਂ ਕੀਤਾ ਕਿਸਾਨਾਂ ਨੇ ਕੀ ਕਾਰਨ ਦੇਖੋ ਜਿਹੜਾ ਸਾਡਾ 2020 ਦਾ ਅੰਦੋਲਨ ਸੀ ਉਹ ਦੇਸ਼ ਦੇ ਇਤਿਹਾਸ ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਉਹ ਹੋਇਆ ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ ਔਰ ਉਸ ਅੰਦੋਲਨ ਚ ਸਾਡਾ ਇੱਕ ਟਰੈਕਟਰ ਜਿਹੜਾ ਦਿੱਲੀ ਜਾਣ ਦਾ ਸੱਦਾ ਦੇ ਕੇ ਬਾਡਰਾਂ ਤੇ ਬਹਿਣ ਦਾ ਜਾਂ ਜਿੱਥੇ ਵੀ ਸਰਕਾਰ ਰੋਕੇ ਉਹ ਟੈਕਟ ਸਾਡਾ ਕੰਮ ਆ ਗਿਆ ਉਸ ਵੇਲੇ ਤੇ ਅਸੀਂ ਦਿੱਲੀ ਦੇ ਬਾਡਰਾਂ ਤੱਕ ਪਹੁੰਚ ਗਏ ਹਰ ਵਾਰੀ ਇਹੋ ਇਸੇ ਤਰ੍ਹਾਂ ਦਾ ਅੰਦੋਲਨ ਹੋਊਗਾ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਅੰਦੋਲਨ ਦੀਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਪਿਛਲਾ ਅੰਦੋਲਨ ਕਿਹੋ ਟੰਗ ਨਾ ਹੋਇਆ ਅਗਲਾ ਅੰਦੋਲਨ ਐਮਐਸਪੀ ਦੇ ਗਰੰਟੀ ਕਾਨੂੰਨ ਵਾਲਾ ਕਿਹੋ ਟੰਗ ਨਾ ਆਊਗਾ ਉਹੀ ਕੋਈ ਤਰ੍ਹਾਂ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਉਹੀ ਪੈਟਰਨ ਦਰਾਉਣਾ ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਹੈ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੰਨੀ ਮੁਸ਼ਕਲ ਜਿਹੜੀ ਉਹਨਾਂ ਹੱਥੇ ਖੜੀ ਕੀਤੀ ਇਹ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣ ਦੇਣਾ ਚਾਹੁੰਦੀ ਤੇ ਸਾਡੇ ਕੋਲ ਘੋਲ ਲੜਨ ਦੇ ਹੋਰ ਬੜੇ ਫਾਰਮ ਨੇ ਕਿਸਾਨ ਜੇਲ੍ਹ ਪਰ ਅੰਦੋਲਨ ਸ਼ੁਰੂ ਕਰ ਸਕਦੇ ਆ ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ ਜੇ ਸਾਨੂੰ ਬੱਸਾਂ ਰੇਲਾ ਰਹੀਂ ਜਾਣ ਜਾਣ ਦਾ ਸਾਡਾ ਅਧਿਕਾਰ ਆ ਤੇ ਅਸੀਂ ਉਦੋਂ ਰਹੀਂ ਜਾ ਕੇ ਦਿੱਲੀ ਚ ਅੰਦੋਲਨ ਕਰ ਸਕਦੇ ਹ ਜਰੂਰੀ ਥੋੜਾ ਵੀ ਟਰੈਕਟਰ ਟਰਾਲੀਆਂ ਰਹੀਂ ਹੀ ਅੰਦੋਲਨ ਕੀਤਾ ਜਾ ਸਕਦਾ ਟਿਕਟਾਂ ਨਿੱਤੀਆਂ ਜਾ ਰਹੀਆਂ ਕਿ ਬਿਨਾ ਟਿਕਟਾਂ ਕਿਸਾਨਾਂ ਨੇ ਦਿੱਲੀ ਬੰਦ ਲਈ ਨਹੀਂ ਨਹੀਂ ਅੰਦੋਲਨ ਜਿਹੜੇ ਆ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ ਅੰਦੋਲਨ ਲੋਕਾਂ ਦਾ ਹਾਰਡ ਹੁੰਦਾ ਉਹ ਇਹਨਾਂ ਫਾਰਮੈਲਟੀਆਂ ਜਿਹੜਾ ਉਹ ਨਹੀਂ ਪੈਂਦੀ ਖਾਸ ਤੀ ਹੈ ਕਿ 14 ਤਰੀਕ ਜਾਣੇ ਕਿ ਕੱਲ ਨੂੰ ਦਿੱਲੀ ਦੇ ਰਾਮ ਨਿਲਾ ਮੈਦਾਨ ਦੇ ਵਿੱਚੋਂ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਹਿੱਸਾ ਲੈਣ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਕਿਸਾਨ ਜਿਹੜੇ ਕਿ ਰਵਾਨਾ ਹੋਣੇ ਸ਼ੁਰੂ ਹੋ ਗਏ ਨੇ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਵੀ ਕਿਸਾਨ ਜਥੇਬੰਦੀਆਂ ਵੱਲੋਂ ਲਏ ਜਾ ਸਕਦੇ ਨੇ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ